ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਸਟਿਚਿੰਗ ਦੀ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਇਆ। ਤੁਸੀਂ ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਓ। ਛੋਟੀ ਜਿਹੀ ਵੀਡੀਓ 'ਚ ਆਪਾਂ ਵਧੀਆ ਜਿਹਾ ਤੁਹਾਨੂੰ ਡਿਜ਼ਾਈਨ ਸਿਖਾਇਆ, ਬਹੁਤ ਹੀ ਸੌਖੇ ਜਿਹੇ ਢੰਗ ਨਾਲ ਦੱਸਿਆ। ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਜੀ, ਆਪਾਂ ਬਾਕੀ ਗੱਲਾਂ ਕਰਦੇ ਹਾਂ।
ਹਾਂਜੀ, ਆਪਾਂ ਨਾ ਸ਼ਰਟ ਦੇ ਨਾਲ ਦਾ ਪੈਚ ਨਹੀਂ ਲਿਆ, ਅਲੱਗ ਤੋਂ ਲਿਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ। ਲੰਬਾਈ ਵੀ ਇਹਦੀ ਛੇ ਇੰਚ ਹੈ ਜੀ ਤੇ ਚੌੜਾਈ ਵੀ ਛੇ ਇੰਚ ਹੈ, ਕਿਉਂਕਿ ਛੇ ਆਪਾਂ ਗਲਾ ਛੋਟਾ ਹੀ ਰੱਖਿਆ ਜੀ। ਛੇ ਤੋਂ ਹੋ ਜੂ ਸਾਢੇ ਪੰਜ ਤਿਆਰ ਰਹਿ ਜੂਗਾ ਤੇ ਉਦੋਂ ਬਾਅਦ ਡੇਢ ਇੰਚ ਦਾ ਆਪਣਾ ਕੱਟ ਵੀ ਆ ਗਿਆ, ਤਾਂ ਜ਼ਿਆਦਾ ਡੀਪ ਨਾ ਹੋਵੇ ਨੈਕ, ਤਾਂ ਆਪਾਂ ਨੇ ਉੱਪਰਲਾ ਰਾਊਂਡ ਨੈਕ ਹੈ ਜਿਹੜਾ ਉਹ ਛੋਟਾ ਲਿਆ। ਤੇ ਇਹ ਪੱਟੀਆਂ ਲਾ ਕੇ ਆਪਾਂ ਨੇ ਨੀਚੇ ਵੀ ਕੱਟ ਦੀ ਸ਼ੇਪ ਦੇ ਲਈ ਹੈ। ਰਾਊਂਡ ਨੈਕ ਦੇ ਨੀਚੇ ਦੋ ਪੱਟੀਆਂ ਲਾ ਕੇ ਬਣਾਇਆ ਆਪਾਂ ਨੇ। ਹੁਣ ਇਹਨੂੰ ਫੋਲਡ ਕਰ ਲਿਆ ਜੀ ਆਲੇ ਦੁਆਲੋਂ, ਤੇ ਫੋਲਡ ਕਰਨ ਤੋਂ ਬਾਅਦ ਜਿਹੜਾ ਸੈਂਟਰ ਸ਼ਰਟ ਦਾ ਸੈਂਟਰ ਲੈ ਲਿਆ ਆਪਾਂ, ਇੱਥੇ ਨੈਕ ਬਣਨਾ। ਹੁਣ ਜਿਹੜਾ ਆਪਾਂ ਪੈਚ ਤੇ ਤਿਆਰ ਕੀਤਾ ਸੀ ਉਹਦੇ ਨਾਲ ਸੈਂਟਰ 'ਚ ਕੱਟ ਲਾ ਲਾਂਗੇ। ਹੁਣ ਜਿਹੜੀ ਆਪਣੀ ਲਾਈਨ ਲਾਈ ਹੋਈ ਹੈ ਸ਼ਰਟ ਤੇ, ਉਹ ਆਪਾਂ ਨੂੰ ਦੇਖੋ ਦਿਖ ਰਹੀ ਹੈ, ਕੱਟ ਦੇ ਵਿੱਚ ਦੀ ਦਿਖ ਰਹੀ ਹੈ। ਤੇ ਹੁਣ ਆਪਾਂ ਇੱਕ ਕੱਚੀ ਸੀਨ ਲਾ ਰਹੇ ਹਾਂ ਸੈਂਟਰ 'ਚ, ਕਿਉਂਕਿ ਆਪਣਾ ਗਲਾ ਨਾ ਸਟੇਬਲ ਜਿਹਾ ਹੋ ਜੇ, ਇੱਥੇ ਵਧੀਆ ਤਰੀਕੇ ਨਾਲ ਖੜ ਜੇ, ਤਾਂ ਆਪਾਂ ਨੂੰ ਗਲਾ ਜਿਹੜਾ ਸੈੱਟ ਕਰਨਾ ਸੌਖਾ ਹੋ ਜੂ। ਹੁਣ ਇਹ ਪੱਕੀ ਸੀਨ ਆਪਾਂ ਨੇ ਸਾਰੇ ਜਿਹੜੇ ਆਪਣੀ ਸ਼ੇਪ ਹੈ ਨੈਕ ਦੀ ਉਹਦੇ ਨਾਲ ਨਾਲ ਪੱਕੀ ਸੀਨ ਲਾ ਲੈਣੀ ਹੈ। ਜੇ ਤੁਸੀਂ ਰਾਊਂਡ ਨੈਕ ਵੀ ਸਿੰਪਲ ਬਣਾਉਣਾ ਹੁੰਦਾ ਤਾਂ ਆਹ ਕੱਟ ਵਾਲਾ ਤਰੀਕਾ ਜ਼ਰੂਰ ਅਪਣਾਇਆ ਕਰੋ, ਬਹੁਤ ਸੌਖਾ ਹੋ ਜਾਂਦਾ ਇਹਦੇ ਨਾਲ। ਦੇਖੋ ਆਪਾਂ ਇਸ ਤਰ੍ਹਾਂ ਪੱਕਾ ਕਰ ਲਿਆ ਸਾਰੇ ਨੂੰ। ਹੁਣ ਆਪਾਂ ਕੀ ਕਰਨਾ, ਵਿੱਚੋਂ ਸਾਰੇ ਨੂੰ ਕਰ ਲੈਣਾ ਜੀ ਕੱਟ। ਕੱਟ ਕਰਨ ਤੋਂ ਬਾਅਦ ਜਿਹੜਾ ਇਹ ਆਪਣਾ ਸਟੱਫ ਹੋਊਗਾ ਇਹਨੂੰ ਆਪਾਂ ਅੰਦਰਲੀ ਸਾਈਡ ਫੋਲਡ ਕਰਨਾ। ਇੱਥੋਂ ਕੱਟ ਤੋਂ ਧਿਆਨ ਨਾਲ ਜਿੱਥੇ ਤੱਕ ਸੀਨ ਲਾਈ ਉੱਥੇ ਤੱਕ ਹੀ ਆਪਾਂ ਨੂੰ ਜਿਹੜਾ ਕੱਟਣਾ ਪਊਗਾ, ਤਾਂ ਫਿਰ ਇਹ ਚੰਗੇ ਤਰੀਕੇ ਨਾਲ ਫੋਲਡ ਹੋ ਜੂ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਟੱਕ ਲਾ ਲਿਓ, ਜਿੱਥੇ ਜਿੱਥੇ ਇਹਨਾਂ ਦੇ ਮੋੜ ਹੁੰਦੇ ਨੇ, ਜੁਆਇੰਟ ਜੇ ਹੁਣ ਹੋ ਗਏ, ਉੱਥੇ ਤੁਸੀਂ ਕੱਟ ਲਾ ਸਕਦੇ ਹੋ, ਕਿਉਂਕਿ ਚੰਗੀ ਤਰੀਕੇ ਨਾਲ ਇਹ ਫੋਲਡ ਹੋ ਜਾਣਾ ਫਿਰ। ਇਹ ਦੇਖੋ ਇੱਥੇ ਗੱਲ ਕਰ ਰਹੀ ਹਾਂ ਮੈਂ, ਇਸ ਤਰ੍ਹਾਂ ਇੱਧਰ ਵੀ ਇੱਕ ਟੱਕ ਲਾ ਲਿਆ ਤੇ ਇੱਧਰ ਵੀ ਇੱਕ ਟੱਕ ਲਾ ਲਿਆ, ਇਸ ਤਰ੍ਹਾਂ। ਇਹ ਬਰੀਕੀਆਂ ਹੁੰਦੀਆਂ ਨੇ ਜੀ, ਇਹਨਾਂ ਦਾ ਧਿਆਨ ਰੱਖਿਆ ਕਰੋ। ਤੇ ਉਸ ਤੋਂ ਬਾਅਦ ਆਪਾਂ ਉਹ ਖੂੰਜ ਜੀ ਕੱਢ ਲਈ ਵਧੀਆ, ਉਹਦੇ ਨਾਲ ਕੱਢ ਰਿਹਾ ਆਪਾਂ ਕਟਰ ਨਾਲ ਖੂੰਜ ਜੀ ਕੱਢ ਲਈ ਵਧੀਆ ਤਰੀਕੇ ਨਾਲ। ਤੇ ਉਸ ਤੋਂ ਬਾਅਦ ਪੁੱਠੇ ਪਾਸੇ ਆਪਾਂ ਨੇ ਫੋਲਡ ਕਰਕੇ ਸਾਰਾ ਪੈਚ ਉਹਨੂੰ ਆਪਾਂ ਜਿਹੜਾ ਕੱਚੀ ਸੀਨ ਨਾਲ ਇੱਕ ਵਾਰ ਦੱਬ ਲਿਆ ਸਾਰੇ ਨੂੰ, ਬਹੁਤ ਵਧੀਆ ਫਿਨਿਸ਼ਿੰਗ ਆ ਜੂਗੀ ਇਸ ਨਾਲ। ਹਾਂਜੀ, ਜਿਵੇਂ ਹਨਾ ਤੁਸੀਂ ਬਿਨਾਂ ਸਕਿਪ ਕਰੇ ਸਾਰੀ ਵੀਡੀਓ ਦੇਖੋ, ਬਹੁਤ ਸੌਖਾ ਹੋ ਜੂ ਜੀ ਤੁਹਾਡੇ ਲਈ ਇਹ ਐਵੇਂ ਦਾ ਨੈਕ ਬਣਾਉਣਾ। ਹਜੇ ਤਾਂ ਹਨਾ ਹਾਫ ਤੋਂ ਵੀ ਘੱਟ ਬਣਿਆ, ਉਦੋਂ ਬਾਅਦ ਦੀ ਡਿਜ਼ਾਈਨਿੰਗ ਤੁਸੀਂ ਦੇਖਿਓ, ਬਹੁਤ ਪਿਆਰਾ ਬਣਨ ਵਾਲਾ ਹੈ ਸਾਰਾ ਨੈਕ। ਅੱਗੇ ਆਪਣਾ ਐਵੇਂ ਦਾ ਜਿਹੜੀ ਲੁੱਕ ਆ ਗਈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਤੁਹਾਨੂੰ ਦੱਸ ਦਈਏ ਕਿ ਆਪਾਂ ਇਸ ਚੈਨਲ ਤੇ ਆਪਣੇ hand work, machine work, printed suit, ਸਾਰੇ ਤਰ੍ਹਾਂ ਦੇ ਸੂਟ ਤੁਹਾਨੂੰ ਦਿਖਾਉਣੇ ਹੁੰਦੇ ਆ ਜੀ। ਇਹ ਦੇਖੋ ਆਪਾਂ ਦੋ ਪੱਟੀਆਂ ਲਈਆਂ ਨੇ ਜੀ, ਉਹ 'ਚ ਆਪਾਂ ਪੇਸਟ ਪੇਪਰ ਪਾਇਆ ਹੋਇਆ। ਪੇਸਟ ਪੇਪਰ ਨਾਲ ਜਿਹੜੀ ਲੁੱਕ ਸੋਹਣੀ ਆ ਜਾਂਦੀ ਹੈ। ਪੱਟੀ ਇਹ ਲਈਏ ਜੀ ਆਪਾਂ ਨੇ ਇੰਚ ਚੌੜੀ, ਇੰਚ ਸਵਾ ਇੰਚ ਚੌੜੀ ਲੈ ਸਕਦੇ ਹੋ। ਲੰਬਾਈ ਲਈ ਇਹਦੀ ਆਪਾਂ ਨੇ ਸਾਢੇ ਤੇਰਾਂ ਇੰਚ, ਉੱਪਰ ਵੀ ਕਾਫੀ ਫੋਲਡ ਹੋ ਜੂਗੀ ਤੇ ਨੀਚੇ ਵੀ ਜੀ। ਹੁਣ ਕੀ ਕਰਨਾ ਹੈ, ਕੱਟ ਦੇ ਇੱਕ ਸਾਈਡ ਆਪਾਂ ਨੇ ਪੱਟੀ ਰੱਖ ਲੈਣੀ ਆ।
ਇਸ ਤਰ੍ਹਾਂ ਕੱਟ ਦੇ ਨਾਲ ਨਾਲ ਪੱਟੀ ਰੱਖਾਂਗੇ, ਉੱਪਰ ਲਾਵਾਂਗੇ ਆਪਾਂ ਸੀਨ। ਜਿਹੜਾ ਇਹਦੇ ਨਾਲ ਹਾਫ ਹੋਊਗਾ ਸ਼ਰਟ ਦੇ ਹਾਫ, ਮਤਲਬ ਸ਼ਰਟ ਦਾ ਜਿਹੜਾ ਸੈਂਟਰ ਹੋਊਗਾ, ਉਹਦੀ ਇੱਕ ਪੱਟੀ ਉੱਧਰਲੀ ਸਾਈਡ ਆਊ, ਇੱਕ ਉੱਧਰਲੀ ਸਾਈਡ ਆਊ। ਉਹ ਤੁਸੀਂ ਨਿਸ਼ਾਨੀ ਪਹਿਲਾਂ ਹੀ ਲਾ ਲਿਓ। ਇਸ ਤਰ੍ਹਾਂ ਆਪਾਂ ਪੱਟੀ ਲਾ ਲੈਣੀ ਹੈ, ਸੈਂਟਰ 'ਚ ਰੱਖਣੀ ਹੈ ਬਿਲਕੁਲ ਸੈਂਟਰ 'ਚ, ਬਿਲਕੁਲ ਜਗ੍ਹਾ ਨਾ ਛੱਡਿਓ, ਲਾਈਨ ਦੇ ਨਾਲ ਹੀ ਆਪਾਂ ਸੀਨ ਲਾਉਣੀ ਹੈ ਜੀ ਇਹ। ਇਸ ਤਰ੍ਹਾਂ ਪੱਟੀ ਲਾ ਕੇ ਤੇ ਨੀਚੋਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਥੋੜਾ ਵੀ ਸ਼ੇਪ ਜੀ ਦਵਾਂਗੇ, ਜਿਵੇਂ ਕੁੜਤੇ ਪਜਾਮਿਆਂ ਦੀ ਫੱਟੀ ਹੁੰਦੀ ਹੈ ਜੀ ਨੀਚੋਂ ਵੀ ਸ਼ੇਪ 'ਚ, ਉਵੇਂ ਵੀ ਦੇ ਸਕਦੇ ਹੋ, ਚੌਰਸ ਵੀ ਰੱਖ ਸਕਦੇ ਹੋ, ਤੁਹਾਡੀ ਇੱਛਾ ਜਿਵੇਂ ਦੀ ਤੁਸੀਂ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ। ਇਹ ਦੇਖੋ ਤੁਸੀਂ, ਇੱਥੇ ਤੱਕ ਆਪਾਂ ਛੱਡਤਾ ਜੀ। ਉਸ ਤੋਂ ਬਾਅਦ ਦੂਜੀ ਪੱਟੀ ਲੈਣੀ ਹੈ ਸੇਮ ਉਸੇ ਤਰੀਕੇ ਨਾਲ। ਉੱਪਰੋਂ ਵਧੀਆ ਆਪਾਂ ਤਾਂ ਰੱਖ ਰਹੇ ਹਾਂ ਕਿਉਂਕਿ ਉਹ ਫੋਲਡ ਹੋ ਕੇ ਇਸੇ ਸੀਨ ਨਾਲ ਹੀ ਦੱਬ ਜਾਣੀ ਹੈ ਪੱਟੀ। ਜੇ ਆਪਾਂ ਉੱਪਰੋਂ ਥੋੜੀ ਜਿਹੀ ਲਵਾਂਗੇ, ਉਹ ਆਪਾਂ ਨੂੰ ਫਿਰ ਨੀਚੇ ਤਰਪਾਈ ਕਰਨੀ ਪਊਗੀ। ਹੁਣ ਉਸੇ ਸੀਨ ਨਾਲ ਉਹ ਨੀਚੇ ਵਾਲਾ ਜਿਹੜਾ ਦਬ ਗਿਆ। ਆਪਾਂ ਕੀ ਕੀਤਾ, ਪੋਟਲੀ ਬਟਨ ਲੈ ਲਏ ਸੀ, ਪੰਜ ਛੇ ਪੋਟਲੀ ਬਟਨ ਲੈ ਲਏ ਆਪਾਂ। ਨਾਲੇ ਤਾਂ ਇਹ ਪੱਟੀ ਦੀ ਸੀਨ ਲਾਉਂਦੇ ਜਾਵਾਂਗੇ, ਨਾਲੇ ਇੱਕ ਇੱਕ ਪੋਟਲੀ ਬਟਨ ਹੈ ਜਿਹੜਾ ਉਹ ਰੱਖਦੇ ਜਾਵਾਂਗੇ। ਇਹ ਦੇਖੋ ਤੁਸੀਂ, ਪੋਟਲੀ ਬਟਨ ਇੱਕ ਹੋਰ ਲੈ ਲਿਆ ਆਪਾਂ, ਇਸ ਪੱਟੀ ਦੇ ਨੀਚੇ ਰੱਖਿਆ ਤੇ ਹੁਣ ਉੱਪਰ ਆਪਾਂ ਸੀਨ ਲਾ ਲਾਂਗੇ। ਜਿਹੜੇ ਮੇਰੇ ਤੁਸੀਂ ਪੈਰ ਦੇਖ ਰਹੇ ਹੋ ਮਸ਼ੀਨ ਦੇ, ਇਹ ਆਪਣੇ ਜੀ ਉਤਾਰਨਾ ਨਹੀਂ ਪੈਂਦਾ ਸਿੰਗਲ ਕਰਨ ਵਾਸਤੇ, ਇਹਦਾ ਪੇਚ ਇੱਧਰ ਉੱਧਰ ਹੋ ਜਾਂਦਾ। ਤੁਸੀਂ ਖੱਬੇ ਸੱਜੇ ਸੈਂਟਰ 'ਚ ਕਿਵੇਂ ਵੀ ਸੀਨ ਲਾ ਸਕਦੇ ਹੋ। ਸਿਰਫ ਦੋ ਸੌ ਦਾ ਤੁਹਾਨੂੰ ਇਹ ਪੈਰ ਮਿਲ ਜੂਗਾ। ਤੁਸੀਂ ਮੈਥੋਂ ਵੀ ਮੰਗਵਾ ਸਕਦੇ ਹੋ, ਬਾਕੀ ਜੇ ਤੁਸੀਂ ਹਨਾ ਆਪਣੇ ਸ਼ਹਿਰ 'ਚ ਟਰਾਈ ਕਰ ਸਕਦੇ ਹੋ, ਤੁਹਾਨੂੰ ਆਸਾਨੀ ਨਾਲ ਇਹ ਪੈਰ ਮਿਲ ਜੂਗਾ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਰੱਖਦੇ ਜਾਵਾਂਗੇ। ਪੂਰਾ ਧਿਆਨ ਨਾਲ ਸੀਨ ਲਾਇਓ ਜੀ, ਜੇ ਤੁਹਾਡੀ ਫਿਨਿਸ਼ਿੰਗ ਨਾਲ ਲੱਗ ਗਈ ਬਹੁਤ ਸੋਹਣਾ ਗਲਾ ਬਣਨ ਵਾਲਾ ਹੈ ਜੀ। ਪੋਟਲੀ ਬਟਨ ਤੁਸੀਂ ਤਿੰਨ ਤਿੰਨ ਕਰਕੇ ਵੀ ਜੋੜ ਸਕਦੇ ਹੋ ਤੇ ਕੱਲਾ ਕੱਲਾ ਵੀ ਲਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਨਾ ਉਸ ਉਵੇਂ ਤੁਸੀਂ ਲਾ ਸਕਦੇ ਹੋ। ਇਹ ਜਿਹੜੇ ਪੋਟਲੀ ਬਟਨ ਲਾਏ ਸੀ ਆਪਾਂ ਸ਼ਰਟ ਨਾਲ ਦੇ ਸਟੱਫ ਦੇ ਲਾਏ ਨੇ। ਨੀਚੋਂ ਜਿਹੜੀ ਖੂੰਜ ਆ ਉਹ ਚੰਗੀ ਤਰ੍ਹਾਂ ਬਣਾ ਲਿਓ ਜੀ, ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਕੰਮ ਕਰਿਓ, ਹੌਲੀ ਕਰ ਲਿਓ, ਫਿਨਿਸ਼ਿੰਗ ਦੇ ਨਾਲ ਹੋਊਗਾ, ਕਾਹਲੀ ਕਰੋਗੇ ਤਾਂ ਕਿਤੇ ਨਾ ਕਿਤੇ ਗੜਬੜ ਹੋ ਸਕਦੀ ਆ। ਧਿਆਨ ਨਾਲ ਕਰਿਓ ਜੀ ਸਾਰਾ ਕੰਮ। ਇੱਥੇ ਤੱਕ ਆਪੇ ਨੀਚੇ ਤੱਕ ਨਹੀਂ ਆਪਾਂ ਸੀਨ ਲਾਵਾਂਗੇ, ਕਿਉਂਕਿ ਹੁਣ ਆਪਾਂ ਆਲੇ ਦੁਆਲੇ ਲੈਸ ਲਾਉਣੀ ਹੈ ਜੀ, ਤਾਂ ਹਨਾ ਫਿਰ ਉੱਥੇ ਫਿਨਿਸ਼ਿੰਗ ਨਹੀਂ ਸੀ ਆਉਣੀ। ਹੁਣ ਆਲੇ ਦੁਆਲੇ ਲੈਸ ਦੇਖ ਲਓ ਪੂਰੀ ਵਧੀਆ, ਨੀਚੇ ਕੋਈ ਕੱਪੜਾ ਨਾ ਇਕੱਠਾ ਹੋਵੇ, ਧਿਆਨ ਨਾਲ ਉੱਪਰਲਾ ਕੱਪੜਾ ਵੀ ਵਧੀਆ ਸਟ੍ਰੇਟ ਸਿੱਧਾ ਰੱਖਣਾ, ਨੀਚੇ ਵਾਲਾ ਵੀ ਵਧੀਆ ਸਿੱਧਾ ਰੱਖਣਾ ਜੀ। ਹੁਣ ਆਪਾਂ ਇਹਦੀ ਸੀਨ ਲਾ ਰਹੇ ਹਾਂ, ਨਾਲ ਨਾਲ ਇਹਦੇ ਸੀਨ ਲੱਗੂਗੀ ਤੇ ਨੀਚੇ ਜਿਹੜੀ ਫੱਟੀ ਆ ਉਹ ਆਪਾਂ ਥੋੜੀ ਸ਼ੇਪ ਜੀ ਚ ਬਣਾ ਲਾਂਗੇ ਚੰਗੇ ਤਰੀਕੇ ਨਾਲ। ਇਸ ਤਰ੍ਹਾਂ ਧਿਆਨ ਨਾਲ ਕਰਿਓ ਜੀ, ਖੁੰਝਾਂ 'ਚ ਹਨਾ ਜ਼ਿਆਦਾ ਟਾਈਮ ਭਾਵੇਂ ਲੱਗ ਜੇ, ਪਰ ਕੰਮ ਹੈ ਜਿਹੜਾ ਪੂਰਾ ਵਧੀਆ ਹੋਣਾ ਚਾਹੀਦਾ। ਨਾਲ ਨਾਲ ਆਪਾਂ ਸੀਨ ਇੱਕ ਸੀਨ ਦੇ ਨਾਲ ਹੀ ਨਾਲੇ ਤਾਂ ਜੀ ਆਪਣੀ ਫੱਟੀ ਜਿਹੜੀ ਇਹ ਲੱਗੀ ਹੈ ਇਹ ਦੱਬੀ ਜਾਊਗੀ, ਨਾਲੇ ਨੀਚੇ ਜਿਹੜੀ ਸੀਨ ਐਡ ਹੋ ਜੂਗੀ। ਉੱਪਰ ਛੋਟੇ ਜਿਹੇ ਕੱਟ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਨੈਕ ਡਿਜ਼ਾਈਨ ਬਣਿਆ ਆਪਣਾ। ਇਹੀ ਪੱਟੀ ਤੁਸੀਂ ਬਾਜੂ ਤੇ ਲਾ ਕੇ ਲੇਸ ਕੱਢ ਸਕਦੇ ਹੋ, ਬਹੁਤ ਪਿਆਰਾ ਬਣ ਜੂ। ਘੇਰੇ ਤੇ ਵੀ ਪੱਟੀ ਲਾ ਕੇ ਲੇਸ ਕੱਢ ਸਕਦੇ ਹੋ। ਤੇ ਪਲਾਜ਼ੋ ਬਣਾਇਆ ਜੀ ਸਾਈਡਾਂ ਤੇ ਛੋਟਾ ਜਿਹਾ ਇੱਕ ਕੱਟ ਟੱਕ ਦੇ ਕੇ ਡੇਢ ਇੰਚ ਦਾ, ਉੱਪਰ ਪੋਟਲੀ ਬਟਨ ਲਾ ਕੇ ਬਹੁਤ ਸੋਹਣਾ ਬਣਨ ਵਾਲਾ। ਸਾਈਡ ਸੀਨ 'ਚ ਪੋਟਲੀ ਬਟਨ ਲੱਗ ਜਾਂਦੇ ਨੇ, ਉਵੇਂ ਵੀ ਤੁਸੀਂ ਬਣਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਆਈ ਜੀ, ਸਾਡਾ ਬਣਾਇਆ ਨੈਕ ਪਸੰਦ ਆਇਆ ਤਾਂ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।